ਸਮਾਨ ਲਾਤਾ ਜੋ ਮਾਰ ਖਿਲੇ ਆਉਂਦਾ ਨਾ ਯਾਰ ਆਪਾਂ ਮੈਂ ਵੀ ਪਾਣੀ ਯਾਰ ਆਪਾਂ ਯਾਦ ਕਰੂਗੇ ਨਹੀਂ ਹੋਊਗਾ ਇਹ ਜੀ ਚੁਰੂ ਆਤਾ ਜਿਹਨੂੰ ਨਹੀਂ ਪੜਨਾ ਕਦੇ ਦੇਖੀ ਜੇ ਤੇ کرنا ਕੀ ਨਾ ਇਹਦੀ ਪੁਆਇੰਟ ਇੱਕ ਗੇਲ ਰੋਡ ਲੁਧਿਆਣਾ ਤੇ ਸਕੂਟਰ ਮਾਰਕੀਟ ਔਰ ਇੱਕ ਕੋਖਾ ਮਾਰਕੀਟ ਸਿੱਗੀ ਆਈਟੀ ਬਿਲਡਿੰਗ ਸਾਹਮਣੇ ਇਹਨਾਂ ਦੇ ਰਿਗਾਰਡਿੰਗ ਜਿਹੜੀ ਮਾਨਜੋ ਹਾਈ ਕੋਰਟ ਜਿਹੜੇ ਰੈਟੀਫਿਕੇਸ਼ਨ ਚੱਲਦੀਆਂ ਸੀਗੀਆਂ 2010 ਵਿੱਚ ਰੈਟੀਫਿਕੇਸ਼ਨ ਹੋਈਆਂ ਸੀਗੀਆਂ ਉਹਦੇ ਬੇਸਿਸ ਤੇ ਫਿਰ ਕਾਰਪੋਰੇਸ਼ਨ ਵੱਲੋਂ ਇੱਕ ਪਾਲਿਸੀ ਬਣਾ ਕੇ ਇਸ ਨੂੰ ਸਕੂਟਰ ਮਾਰਕੀਟ ਜਿਹੜੀ ਸੀਗੀ ਇਹਨੂੰ ਸ਼ਿਫਟ ਕੀਤਾ ਗਿਆ ਸੀਗਾ ਬੱਸ ਸਟੈਂਡ ਦੇ ਲਾਗੇ ਉੱਥੇ ਇਹਨਾਂ ਨੇ ਦੁਕਾਨਾਂ ਵਗੈਰਾ ਬਣਾਤੀਆਂ ਸੀਗੀਆਂ ਉਹਦੇ ਵਿੱਚ ਕਈ ਲੋਕ ਸੀਗੇ ਉਹਨਾਂ ਨੂੰ ਦੁਕਾਨਾਂ ਵਗੈਰਾ ਨਹੀਂ ਮਿਲੀਆਂ ਸੀ ਇੱਕ ਵਿਨੇ ਕੁਮਾਰ ਐ ਉਹਨੇ ਫਿਰ ਇੱਕ ਰਿਟ੍ਰਿਸ਼ਨ ਹਾਈ ਕੋਰਟ ਚ ਕੀਤੀ ਸੀਗੀ ਔਰ 2013 ਵਿੱਚ ਉਹਦਾ ਕਹਿਣਾ ਸੀ ਮੈਨੂੰ ਸ਼ਾਪ ਉਹਦੀ ਵੀ ਸ਼ਾਪ ਸੀਗੀ ਗਿਲ ਰੋਡ ਤੇ ਮੈਨੂੰ ਮਿਲੀ ਨਹੀਂ ਉਹਦੇ ਵੀ ਰਿਗਾਰਡਿੰਗ ਮਾਂ ਜੋ ਹਾਈ ਕੋਰਟ ਸੁਣਵਾਈ ਚੱਲ ਰਹੀ ਸੀ ਔਰ ਹਾਈ ਕੋਰਟ ਚ ਫਿਰ ਉਹਦੇ ਜਵਾਬਤਲ ਵੀ ਹੋ ਰਹੀ ਸੀਗੀ ਕਾਰਪੋਰੇਸ਼ਨ ਤੋਂ ਫਿਰ ਕਰੀਬ 6-7 ਮਹੀਨੇ ਤੋਂ ਇਸ ਦੀ ਜਾਂਚ ਬਿਜ਼ਨਸ ਨੂੰ ਸੌਂਪਤੀ ਗਈ ਸੀ ਹਾਈ ਕੋਰਟ ਕੋਲ ਔਰ ਇਹ ਹਾਈ ਕੋਰਟ ਨਹੀਂ ਬਿਜ਼ਨਸ ਦੀ ਸਪੋਰਟ ਮੰਗੀ ਸੀਗੀ ਇਹਦੇ ਵਿੱਚ ਪਾਲਿਸੀ ਚੈੱਕ ਕੀਤੀ ਜਾਵੇ ਪਾਲਿਸੀ ਕਿ ਸਿਹਾਰ ਤੇ ਬਣੀ ਆ ਕਿਵੇਂ ਬਣੀ ਆ ਔਰ ਇਹਦੀ ਪਾਲਿਸੀ ਹੈਗੀ ਆ ਸਕੂਟਰ ਮਾਰਕੀਟ ਵਾਲੀ ਇਹਦੇ ਚ ਅਸੀਂ ਮੰਗ ਰਹੇ ਸੀਗੇ ਕਾਰਪੋਰੇਸ਼ਨ ਤੋਂ ਵਾਰ-ਵਾਰ ਉਹ ਪਾਲਸੀ ਮਿਲ ਨਹੀਂ ਰਹੀ ਔਰ ਲਾਸਟ ਇੱਕ ਤਰੀਕ ਸੀ 28/8/24 ਨੂੰ ਮਨਜੋ ਹਾਈ ਕੋਰਟ ਨੇ ਫਿਰ ਇਹਦੇ ਬਾਰੇ ਕਿਹਾ ਸੀ ਵੀ ਜੇ ਪਾਲਸੀ ਨਹੀਂ ਦਿੱਤੀ ਜਾਂਦੀ ਡਾਕੂਮੈਂਟ ਵਗੈਰਾ ਜਿਹੜੇ ਹੈਗੇ ਨੇ ਵਿਥਿਨ 7 ਡੇਸ ਤਾਂ ਇਹਦਾ ਮੁਕਦਮਾ ਦਰਜ ਕਰਕੇ ਕਾਨੂੰਨ ਕੀਤਾ ਜਾਵੇ ਉਹ 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਹੀਂ ਮਿਲੀ ਸੀ ਔਰ ਇਹਨਾਂ ਦੀ ਰਿਪੋਰਟ ਆ ਗਈ ਸੀਗੀ ਕਾਰਪੋਰੇਸ਼ਨ ਤੋਂ ਔਰ ਉਹਦੇ ਦਫ਼ਤਰ ਸੀ ਫਿਰ ਇਹਦੀ ਜਾਂਚ ਕੀਤੀ ਹੈ ਡੀਐਸਪੀ ਦਿਨੋਤ ਸਾਡੇ ਯੂਨਿਟ ਲਗੇ ਨੇ ਉਹ ਸਾਰੀ ਰਿਪੋਰਟ ਪਨਾ ਕੇ ਫਿਰ ਇਹ ਸਾਹਮਣੇ ਕਰ ਲਈ ਇੱਕ ਅਜੇ ਕੁਮਾਰ ਲਾ ਬ੍ਰਾਂਚ ਵਿੱਚ ਲੱਗਾ ਹੋਇਆ ਕਲਰਕ ਔਰ ਇੱਕ ਲਖਵੀਰ ਸਿੰਘ ਜ ਤੈਬਾਜੀ ਬਰਾਜ ਵਿੱਚ ਇਹਨਾਂ ਦੋਨਾਂ ਦਾ ਖੂਰ ਪਾਇਆ ਗਿਆ ਔਰ ਜਿਹੜਾ ਲਖਵੀਰ ਸਿੰਘ ਸੀ ਇਹਨੇ ਪਹਿਲਾਂ ਹੀ ਫੋਟੋਸਟੇਟ ਵਗੈਰਾ ਔਰ ਸੀਡੀ ਕਰਾ ਕੇ ਰੱਖੀ ਹੋਈ ਸੀ ਔਰ ਲਾਸਟ ਜਿਹੜੀ ਮੂਵਮੈਂਟ ਆ ਉਹ ਅਜੇ ਕੁਮਾਰ ਦੇ ਕੋਲ ਪਾਈ ਗਈ ਆ ਤੂੰ ਇਸ ਕਰਕੇ ਇਹ ਜਿਹੜੇ ਦੋਨੇ ਹੀ ਮੋੜਲੀ ਤਫਤੀਸ਼ ਤੇ ਦੋਸ਼ੀ ਪਾਏ ਗਏ ਔਰ ਇਹਨਾਂ ਦੇ ਖਲਾਮ ਕਦਮਾਂ ਦਰਜ ਕੀਤਾ ਗਿਆ ਹੈ ਔਰ ਆਜ ਇਹਨਾਂ ਨੂੰ ਗੁਫਤਾਰ ਕਰ ਲਿਆ ਕੱਲ ਨੂੰ ਉਹਨਾਂ ਦਾ ਹਾਜ਼ਰ ਪੇਸ਼ ਕਰਾਂਗੇ ਬਾਕੀ ਕੁੱਤੀ ਜਨ ਜਿਹੜੀ ਰਿਪੋਰਟ ਹੈਗੀ ਉਹ ਪੀਟਾਂ ਦੇ ਕਰੀ ਦੀ ਇਹਦੇ ਦੇਖੋ ਉਹਦੀ ਜਿਹੜੀ ਪਾਲਿਸੀ ਦੇ ਰਿਗਾਰਡਿੰਗ ਸਾਰੀ ਉਹਦੀ ਇਨਕੁਆਰੀ ਚੱਲ ਰਹੀ ਹੈ ਉਹ ਇਨਕੁਆਰੀ ਜਿਹੜੀ ਅੰਡਰ ਪ੍ਰੋਸੈਸ ਹੈ ਬਾਕੀ ਜਿਹੜੀ ਪਾਲਿਸੀ ਹੈ ओरिजिनल ਡਾਕੂਮੈਂਟ ਜਿਹੜਾ ਸਾਨੂੰ ਚਾਹੀਦਾ ਉਹ ਸਾਨੂੰ ਅਜੇ ਤੱਕ ਨਹੀਂ ਮਿਲਿਆ ਇਸੇ ਕਰਕੇ ਹੀ ਮਕਦਮਾ ਦਰਜ ਹੋਇਆ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਇਸੇ ਚੀਜ਼ ਨੂੰ ਸਾਰਾ ਐਗਜ਼ਾਮਨ ਕੀਤਾ ਜਾਏਗਾ ਬਾਕੀ ਹੋਰ ਵੀ ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹਦੇ ਬਾਰੇ ਵੈਸੇ ਕਰਕੇ ਕਾਰਵਾਈ ਕੀਤੀ ਜਾਵੇ ਕੱਲ ਨੂੰ ਅਦਾਲਤ ਤੇ ਪੇਸ਼ ਕਰਨਾ ਹੈ ਇਹਨਾਂ ਨੂੰ ਕੱਲ ਨੂੰ ਪੇਸ਼ ਕਰਕੇ ਰਿਮਾਂਡ ਅਸਰ ਕਰਕੇ ਕੁਝ ਕੀਤਾ ਜਾਵੇ